ਅੱਜ ਹੋਣ ਵਾਲੇ 22 ਦਸੰਬਰ ਦੇ ਕਬੱਡੀ ਦੇ ਕੱਪ ਕਰੋ ਨੋਟ। ਪਹਿਲਾ ਕਬੱਡੀ ਟੂਰਨਾਮੈਂਟ ਪਿੰਡ ਬਿਜਨਪੁਰ, ਕਬੱਡੀ ਓਪਨ ਦੇ ਮੈਚ, ਤਿੰਨ ਪਲੇਅਰ ਬਾਹਰੋਂ। ਪਹਿਲਾ ਇਨਾਮ ਇੱਥੇ ਹੋਊਗਾ 51,000, ਦੂਜਾ ਇਨਾਮ 41,000, ਬੈਸਟਾਂ ਨੂੰ ਇੱਥੇ 21-21 ਹਜ਼ਾਰ ਦਿੱਤਾ ਜਾਵੇਗਾ। ਅਗਲਾ ਟੂਰਨਾਮੈਂਟ ਪਿੰਡ ਬਜਾੜ ਗੁਰਦਾਸਪੁਰ, ਇੱਥੇ ਅੱਜ ਸੱਦੀਆਂ ਹੋਈਆਂ ਕਲੱਬਾਂ ਦੇ ਮੁਕਾਬਲੇ ਕਰਵਾਏ ਜਾਣਗੇ। ਤੇ ਅਗਲਾ ਟੂਰਨਾਮੈਂਟ ਹਰਿਆਣੇ ਵਿੱਚ ਹੋਣ ਲੱਗਾ ਵਾ, ਕਬੱਡੀ ਓਪਨ ਦੇ ਮੈਚ ਹੋਣਗੇ ਪਿੰਡ ਅਧਿਆਣਾ, ਜ਼ਿਲ੍ਹਾ ਪਾਣੀਪਤ। ਪਹਿਲਾ ਇਨਾਮ 1,11,000, ਦੂਸਰਾ ਇਨਾਮ 61,000, ਤੀਸਰਾ ਇਨਾਮ 31,000 ਇੱਥੇ ਹੋਊਗਾ ਤੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਅਗਲਾ ਟੂਰਨਾਮੈਂਟ ਘੋਲੀਆ ਕਲਾਂ ਮੋਗਾ, ਪਹਿਲਾ ਇਨਾਮ ਲੱਖ, ਦੂਸਰਾ ਇਨਾਮ 75,000, ਕਬੱਡੀ ਓਪਨ ਦੇ ਮੈਚ ਹੋਣਗੇ ਤੇ ਇੱਥੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਅੱਗੇ ਮਿੱਤਰੋ, 21 ਦਸੰਬਰ ਦੇ ਕਬੱਡੀ ਕੱਪਾਂ ਦੇ ਨਤੀਜੇ ਵੇਖੋ, ਕਿਹੜੀਆਂ ਟੀਮਾਂ ਜਿੱਤੀਆਂ ਤੇ ਕਿਹੜੇ ਖਿਡਾਰੀ ਰਹੇ ਬੈਸਟ। ਪਹਿਲਾ ਟੂਰਨਾਮੈਂਟ ਬਿਲਗਾ ਜਲੰਧਰ, ਪਹਿਲਾ ਸਥਾਨ ਦੁੱਗਾ, ਦੂਸਰਾ ਸਥਾਨ ਭੈਣੀ। ਬੈਸਟ ਰੇਡਰ ਘੋੜਾ ਪਰਮਜੀਤਪੁਰਾ, ਬੈਸਟ ਜਾਫੀ ਜੱਗੀ ਪਾਸਲਾ ਤੇ ਲੰਬਰ ਮਲਸੀਆਂ। ਬੈਸਟਾਂ ਨੂੰ 11-11 ਹਜ਼ਾਰ ਇੱਥੇ ਦਿੱਤਾ ਗਿਆ। ਅਗਲਾ ਟੂਰਨਾਮੈਂਟ ਹਰਿਆਣੇ ਦੇ ਵਿੱਚ ਪੁੰਦਰੀ ਕੈਂਥਲ, ਪਹਿਲੇ ਸਥਾਨ ਤੇ ਟੀਮ ਬਾਊ ਅਕਬਰਪੁਰ, ਦੂਸਰੇ ਤੇ ਮੋਰਖੀ। ਬੈਸਟ ਰੇਡਰ ਸਾਹਿਲ ਦੇਵਨ, ਬੈਸਟ ਸਟਾਪਰ ਸ਼ੀਲੂ ਬਾਊ ਅਕਬਰਪੁਰ। ਬੈਸਟਾਂ ਨੂੰ 21-21 ਹਜ਼ਾਰ ਦਿੱਤਾ ਗਿਆ। ਅਗਲਾ ਟੂਰਨਾਮੈਂਟ ਪਿੰਡ ਮੁੱਲਾਂਵਾਲ ਪਸਵਾਲ ਗੁਰਦਾਸਪੁਰ, ਪਹਿਲੇ ਸਥਾਨ ਤੇ ਟੀਮ ਘੁਮਾਣ ਦੀ, ਦੂਸਰੇ ਸਥਾਨ ਤੇ ਟੀਮ ਆ ਗੁਰਦਾਸਪੁਰ ਦੀ। ਬੈਸਟ ਰੇਡਰ ਇੱਥੇ ਰਿਹਾ ਗੁਰਲਾਲ ਸੋਹਲ, ਬੈਸਟ ਜਾਫੀ ਸੇਵਕ ਸੁਰਖਪੁਰ। ਬੈਸਟਾਂ ਨੂੰ 21-21 ਹਜ਼ਾਰ ਦਿੱਤਾ ਗਿਆ। ਅਗਲਾ ਟੂਰਨਾਮੈਂਟ ਨਿਹਾਲ ਸਿੰਘ ਵਾਲਾ ਨਰੋਲ ਓਪਨ ਦਾ ਨਤੀਜਾ, ਪਹਿਲੇ ਸਥਾਨ ਤੇ ਟੀਮ ਰੌਂਤਾ, ਦੂਸਰੇ ਸਥਾਨ ਤੇ ਸੇਖਾ। ਬੈਸਟ ਰੇਡਰ ਤਾਰੀ ਰੌਂਤਾ, ਬੈਸਟ ਜਾਫੀ ਰਾਮ ਰੌਂਤਾ ਤੇ ਬੈਸਟਾਂ ਨੂੰ ਇੱਥੇ 11-11 ਹਜ਼ਾਰ ਦਿੱਤਾ ਗਿਆ। ਅਗਲਾ ਟੂਰਨਾਮੈਂਟ ਨਿਹਾਲ ਸਿੰਘ ਵਾਲਾ ਮੋਗਾ, ਪੰਜਾਬ ਕਬੱਡੀ ਐਸੋਸੀਏਸ਼ਨ ਦੇ ਮੈਚ, ਪਹਿਲੇ ਸਥਾਨ ਤੇ ਟੀਮ ਚੜ੍ਹਦੀ ਕਲਾ ਜਲੰਧਰ, ਦੂਸਰੇ ਸਥਾਨ ਤੇ ਮਾਤਾ ਵਿਦਿਆ ਦੇਵੀ। ਬੈਸਟ ਰੇਡਰ ਜੱਪ ਖਡੂਰ ਸਾਹਿਬ, ਬੈਸਟ ਜਾਫੀ ਵਿਕਾਸ ਇਲੇਵਾ। ਬੈਸਟਾਂ ਨੂੰ ਘੋੜੇ ਦਿੱਤੇ ਗਏ ਇੱਥੇ ਮਿੱਤਰੋ।